ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ YouTube ਵਾਲੇ ਫਾਰਮਰ ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਤੁਹਾਡੇ ਸਾਹਮਣੇ। ਪੰਜਾਬ ਦੇ ਮੌਸਮ ਅੱਜ ਰਾਤ ਕੀ ਹਾਲਾਤ ਨੇ, ਕਿਵੇਂ ਦੀ ਬੱਦਲਵਾਈ ਦਾ ਅਸਰ ਰਹੇਗਾ, ਧੁੰਦ ਮੀਂਹ ਦੀ ਸੰਭਾਵਨਾ ਕਿਹੜੇ ਇਲਾਕੇ ਵਿੱਚ ਹੈ, ਹਵਾ ਕਿਵੇਂ ਦੀ ਚੱਲੇਗੀ, ਕਿਉਂਕਿ ਪੰਜਾਬ ਦੇ ਵਿੱਚ ਮੌਸਮ ਕਾਫੀ ਜ਼ਿਆਦਾ ਬਦਲ ਚੁੱਕਿਆ ਹੈ। ਦਿਨ ਦੇ ਹਾਲਾਤ ਕਾਫੀ ਜ਼ਿਆਦਾ ਗਰਮੈਸ਼ ਭਰੇ ਹੋ ਚੁੱਕੇ ਨੇ, ਗਰਮੀ ਵਾਲਾ ਮਾਹੌਲ ਹੋ ਚੁੱਕਿਆ ਹੈ, ਜਿਸ ਦੇ ਨਾਲ ਪੰਜਾਬ ਦੇ ਵਿਚਕਾਰ ਸਾਨੂੰ ਜਿਹੜਾ ਗਰਮੀ ਦਾ ਮਾਹੌਲ ਹੈ ਉਹ ਕਾਫੀ ਜ਼ਿਆਦਾ ਵੱਧਦਾ ਹੋਇਆ ਦਿਖਾਈ ਦੇ ਰਿਹਾ। ਦਿਨ ਦੇ ਐਵਰੇਜ ਤਾਪਮਾਨ ਜਿਹੜੇ ਨੇ ਉਹ ਬਾਈ ਡਿਗਰੀ ਪਾਰ ਕਰ ਚੁੱਕੇ ਨੇ, ਜਿਸ ਦੇ ਨਾਲ ਚਿੰਤਾ ਦਾ ਵਿਸ਼ਾ ਪੰਜਾਬ ਦੇ ਵਿੱਚ ਬਣਦਾ ਹੋਇਆ ਦਿਖਾਈ ਦੇ ਰਿਹਾ, ਕਿਉਂਕਿ ਇੰਨੀ ਜ਼ਿਆਦਾ ਗਰਮੀ ਇੰਨੇ ਜਲਦੀ ਪੰਜਾਬ ਦੇ ਵਿੱਚ ਨਹੀਂ ਆਉਂਦੀ ਅਤੇ ਅਗਰ ਆਉਂਦੀ ਹੈ ਤਾਂ ਫਸਲਾਂ ਦਾ ਨੁਕਸਾਨ ਹੁੰਦਾ ਹੈ। ਅਤੇ ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕਿਵੇਂ ਦੇ ਹਾਲਾਤ ਨੇ, ਕਮੈਂਟ ਕਰਕੇ ਦੱਸ ਦਿਓ। ਚੈਨਲ 'ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਜਿਹੜੀ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ। ਗੱਲ ਕਰਾਂਗੇ ਮੌਸਮੀ ਹਾਲਾਤਾਂ ਦੀ, ਤਾਂ ਮੌਸਮ ਦੇ ਹਾਲਾਤ ਜਿਹੜੇ ਨੇ ਤਾਜ਼ਾ ਸੈਟਲਾਈਟ ਇਮੇਜ ਤੋਂ ਕਲੀਅਰ ਹੋ ਰਿਹਾ ਕਿ ਪੰਜਾਬ ਦਾ ਮੌਸਮ ਬੱਦਲਵਾਈ ਤੋਂ ਰਹਿਤ ਹੈ। ਦਿਨ ਦੇ ਸਮੇਂ ਪੱਛਮੀ ਹਵਾ ਚੱਲਦੀ ਹੋਈ ਦਿਖਾਈ ਦੇਣ ਦੇ ਕਾਰਨ ਰਾਤ ਦੇ ਸਮੇਂ ਵੀ ਸਾਨੂੰ ਪੱਛਮ ਦੀ ਹਵਾ ਚੱਲਦੀ ਹੋਈ ਨਜ਼ਰ ਆਵੇਗੀ, ਜਿਸ ਦੇ ਨਾਲ ਠੰਡ ਦੇ ਹਾਲਾਤ ਥੋੜ੍ਹੇ ਬਹੁਤੇ ਬਣਨਗੇ, ਪਰ ਐਵਰੇਜ ਤਾਪਮਾਨ ਨੌ ਦਸ ਡਿਗਰੀ ਤੱਕ ਰਹੇਗਾ। ਗਰਮੈਸ਼ ਦਾ ਮਾਹੌਲ ਰਹੇਗਾ, ਗਰਮੀ ਵਧੇਗੀ ਅਤੇ ਠੰਡ ਜਿਹੜੀ ਹੈ ਉਹ ਹਜੇ ਪੰਜਾਬ ਦੇ ਨੇੜੇ ਤੇੜੇ ਲੱਗਦੀ ਹੋਈ ਦਿਖਾਈ ਨਹੀਂ ਦੇ ਰਹੀ। ਅੱਜ ਰਾਤ ਗਰਮੈਸ਼ ਦਾ ਮਾਹੌਲ ਰਹਿਣ ਕਰਕੇ ਪੰਜਾਬ ਦੇ ਵਿੱਚ ਧੁੰਦ ਵੀ ਘੱਟ ਪਵੇਗੀ, ਕੋਹਰੇ ਦੀ ਸੰਭਾਵਨਾ ਵੀ ਘੱਟ ਚੁੱਕੀ ਹੈ। ਮੌਸਮ ਡਰਾਈ ਬਣੇ ਰਹਿਣ ਦੀ ਜ਼ਿਆਦਾਤਰ ਉਮੀਦ ਹੈ। ਮੌਸਮ ਵਿਭਾਗ ਦੇ ਅਲਰਟ ਦੇ ਮੁਤਾਬਕ ਸਾਨੂੰ ਕੱਲ੍ਹ ਤੜਕੇ ਸਵੇਰ ਦੇ ਸਮੇਂ ਕੁਝ ਇਲਾਕਿਆਂ ਵਿੱਚ ਧੁੰਦ ਦੇਖਣ ਨੂੰ ਮਿਲੇਗੀ, ਜਿਹੜੀ ਖਾਸ ਤੌਰ 'ਤੇ ਉੱਤਰ ਪੂਰਬੀ ਇਲਾਕੇ ਨੇ ਉਹਨਾਂ ਵਿੱਚ ਅਤੇ ਉੱਤਰ ਦੱਖਣ ਪੱਛਮੀ ਇਲਾਕੇ ਨੇ ਇਹਨਾਂ ਵਿੱਚ। ਅਤੇ ਬਾਕੀ ਕੋਈ ਵੱਡੀ ਹਲਚਲ ਅੱਜ ਰਾਤ ਮੌਸਮ ਦੀ ਦਿਖਾਈ ਨਹੀਂ ਦੇ ਰਹੀ। ਮੌਸਮ ਓਵਰਆਲ ਜਿਹੜਾ ਠੀਕ ਹੈ, ਖੁਸ਼ਕ ਹੈ, ਸਾਫ਼ ਹੈ। ਹਵਾ ਉੱਤਰ ਪੱਛਮ ਤੋਂ ਦਿਸ਼ਾ 'ਚੋਂ ਲਗਾਤਾਰ ਚੱਲਦੀ ਰਹੇਗੀ, ਜਿਸ ਦੇ ਨਾਲ ਸਵੇਰ ਦੇ ਸਮੇਂ ਧੁੰਦ ਦੇ ਹਾਲਾਤ ਬਣ ਸਕਦੇ ਨੇ, ਪਰ ਇਸ ਸਮੇਂ ਕੋਈ ਵੱਡੀ ਹਲਚਲ ਪੰਜਾਬ ਦੇ ਮੌਸਮ ਵਿੱਚ ਬਣਦੀ ਹੋਈ ਦਿਖਾਈ ਨਹੀਂ ਦੇ ਰਹੀ। ਬਾਕੀ ਮੀਂਹ ਦੇ ਹਾਲਾਤ ਜਿਹੜੇ ਨੇ ਉਹ ਸਾਨੂੰ ਨਵਾਂ ਅਲਰਟ ਜਿਹੜਾ ਪ੍ਰਾਪਤ ਹੋਇਆ ਉਹਦੇ ਮੁਤਾਬਕ ਇਕੱਤੀ ਤਰੀਕ ਤੋਂ ਲੈ ਕੇ ਦੋ ਫਰਵਰੀ, ਇਕੱਤੀ ਜਨਵਰੀ ਤੋਂ ਲੈ ਕੇ ਦੋ ਫਰਵਰੀ ਦੇ ਵਿਚਕਾਰ ਬਣਦੇ ਹੋਏ ਦਿਖਾਈ ਦੇ ਰਹੇ ਨੇ, ਜਿਸ ਦੇ ਨਾਲ ਉਮੀਦ ਹੈ ਕਿ ਪੰਜਾਬ ਦਾ ਮੌਸਮ ਦੁਬਾਰਾ ਤੋਂ ਵਿਗੜਦਾ ਹੋਇਆ ਦਿਖਾਈ ਦੇਵੇਗਾ, ਠੰਡ ਦੇ ਹਾਲਾਤ ਬਣਨਗੇ ਅਤੇ ਜਿਸ ਦੇ ਨਾਲ ਪੰਜਾਬ ਦਾ ਮਾਹੌਲ ਦੁਬਾਰਾ ਤੋਂ ਠੰਡ ਵਾਲਾ ਹੁੰਦਾ ਦਿਖਾਈ ਦੇਵੇਗਾ। ਫਿਲਹਾਲ ਗਰਮੀ ਇਸੇ ਤਰੀਕੇ ਨਾਲ ਆਉਂਦੇ ਪੰਜ ਚਾਰ ਦਿਨ ਜਾਰੀ ਰਹੇਗੀ। ਨਵੀਂ ਅਪਡੇਟ ਜਦੋਂ ਵੀ ਆਵੇਗੀ ਤੁਹਾਡੇ ਤੱਕ ਜਾਣਕਾਰੀ ਲੈ ਕੇ ਹਾਜ਼ਰ ਹੋਵਾਂਗੇ। ਬਣੇ ਰਹੋ ਚੈਨਲ YouTube ਵਾਲੇ ਫਾਰਮਰ ਤੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਦਿਓ। ਮਿਲਦੇ ਹਾਂ ਜੀ ਅਗਲੀ ਜਾਣਕਾਰੀ ਲੈ ਕੇ ਅਗਲੀ ਵੀਡੀਓ ਵਿੱਚ।